ਦਰਸ਼ਨ ਤੋਰਾ ਜੀਵਨ ਮੋਰਾ, ਦਰਸ਼ਨ ਤੋਰਾ ਜੀਵਨ ਮੋਰਾ। ਦਰਸ਼ਨ ਤੋਰਾ ਜੀਵਨ ਮੋਰਾ, ਦਰਸ਼ਨ ਤੋਰਾ ਜੀਵਨ ਮੋਰਾ। ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ, ਦਰਸ਼ਨ ਦੀਜੈ ਰਾਮ, ਦਰਸ਼ਨ ਦੀਜੈ, ਦਰਸ਼ਨ ਦੀਜੈ। ਉਤਰ ਗਿਆ ਜਬ ਤੇਰਾ ਦਰਸ਼ਨ ਪਾਇਆ, ਸੰਸਾਰ ਉਤਰ ਗਿਆ, ਉਤਰ ਗਿਆ ਜਬ ਤੇਰਾ ਦਰਸ਼ਨ ਪਾਇਆ, ਸੰਸਾਰ ਉਤਰ ਗਿਆ।
ਤੇਰਾ ਮੈਂ ਜਨ ਤੇਰਾ, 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 ਤੇਰਾ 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 ਤੇਰਾ। ਮੇਰੇ ਹਉ ਤਨ ਵਸਿਆ, ਮੈਂ ਜਨ ਤੇਰਾ, ਮੈਂ ਜਨ ਤੇਰਾ, ਮੇਰੇ ਹਉ ਤਨ ਵਸਿਆ ਨਾਥ, ਮੈਂ ਜਨ ਤੇਰਾ, ਮੈਂ ਜਨ ਤੇਰਾ। ਧੰਨ ਧੰਨ ਰਾਜਾ ਜਨਕ ਹੈ, ਧੰਨ ਧੰਨ ਰਾਜਾ ਧੰਨ ਧੰਨ ਰਾਜਾ ਜਨਤਾ, ਧੰਨ ਧੰਨ ਰਾਜਾ ਜਨਤਾ। ਜਿਨ ਸਿਮਰਨ ਕੀਆ ਹੋਵੇ, ਮੈਂ ਜਨ ਮੇਰਾ ਮੈਂ ਜਨ ਤੇਰਾ, ਤੇਰੇ ਹਉ ਤਨ ਵਸਿਆ ਰਾਖ ਮੈਂ ਜਨ ਤੇਰਾ, ਮੈਂ ਜਨ ਤੇਰਾ। ਜਾਂਦਾ ਹੱਥ ਕੇਲਾ ਸਾਰੋ ਇਹੀ ਘੜੀ ਇਹੀ ਵੇਲਾ, ਇਹੀ ਘੜੀ ਇਹੀ ਵੇਲਾ, ਸਾਰੋ ਇਹੀ ਘੜੀ ਇਹੀ ਵੇਲਾ। ਕਿਆ ਤੂੰ ਸੋਇਆ ਜਾਗ ਸਵੇਰਾ, ਕਿਆ ਤੂੰ ਸੋਇਆ ਜਾਗ ਸਵੇਰਾ, ਕਿਆ ਤੂੰ ਸੋਇਆ ਜਾਗ ਸਵੇਰਾ, ਕਿਆ ਤੂੰ ਸੋਇਆ ਜਾਗ ਸਵੇਰਾ। ਅੰਬ ਕੰਡਾ ਵੇਲਾ, ਸਾਰੋ ਇਹੀ ਘੜੀ ਇਹੀ ਵੇਲਾ, ਇਹੀ ਘੜੀ ਇਹੀ ਵੇਲਾ, ਸਾਰੋ ਇਹੀ ਘੜੀ ਇਹੀ ਵੇਲਾ।
ਹੈਲੋ। ਜੋ ਬੋਲੇ ਸੋ ਨਿਰਭੈ।
ਜੈ ਰਵਿਦਾਸ ਮਹਾਰਾਜ ਕੀ ਜੈ।
ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਅੰਮ੍ਰਿਤਸਰ ਦੀਨ ਦਿਆਲ ਨਤਮ ਕਰ, ਅੰਮ੍ਰਿਤਸਰ ਦੀਨ ਦਿਆਲ ਨਤਮ ਕਰ,
ਅੰਮ੍ਰਿਤਸਰ ਦੀਨ ਦਿਆਲ ਨਤਮ ਕਰ, ਅੰਮ੍ਰਿਤਸਰ ਦੀਨ ਦਿਆਲ ਨਤਮ ਕਰ।
ਅੰਮ੍ਰਿਤਸਰ ਦੀਨ ਦਿਆਲ ਨਤਮ ਕਰ, ਅੰਮ੍ਰਿਤਸਰ ਦੀਨ ਦਿਆਲ ਨਤਮ ਕਰ।
ਅੰਮ੍ਰਿਤਸਰ ਦੀਨ ਦਿਆਲ ਨਤਮ ਕਰ, ਅੰਮ੍ਰਿਤਸਰ ਦੀਨ ਦਿਆਲ ਨਤਮ ਕਰ।
ਕੀਤੇ ਗੁਰੂ ਜੀ, ਜਦੋਂ ਮੇਰਾ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ, ਜਦੋਂ ਮੇਰਾ ਮਨ ਡੋਲੇ।
ਜੀ ਗੁਰੂ ਜੀ ਜਦੋਂ ਮੇਰਾ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ ਜਦੋਂ ਮੇਰਾ ਮਨ ਡੋਲੇ।
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ,
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ,
ਬਚਨੀ ਤੋਰ ਮੋਰ ਮਨ ਮਾਨੈ, ਬਚਨੀ ਤੋਰ ਮੋਰ ਮਨ ਮਾਨੈ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਤੋਰ ਨਹੀਂ ਤੋਰ।
ਰਾਮ ਡੋਲੇ, ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ ਜਦੋਂ ਮੇਰਾ ਮਨ ਡੋਲੇ। ਹੱਥ ਸਿਰ ਤੇ ਰੱਖਿਓ ਜੀ ਗੁਰੂ ਜੀ ਜਦੋਂ ਮੇਰਾ ਮਨ ਡੋਲੇ। ਜੀ ਗੁਰੂ ਜੀ ਜਦੋਂ ਮੇਰਾ ਮਨ ਡੋਲੇ। ਜਗ ਪਾਣੀ ਪਿਤਾ ਮਾਤਾ ਧਰਤ ਮਹਾਤ, ਦਿਵਸ ਰਾਤ ਗੁਰ ਜਾਈ ਦਾਇਆ।
ਗੁਰਦਿਆਲ ਸਿੰਘ ਜੀ, ਉਹਨਾਂ ਨੇ ਆਪਣੀ ਤੰਦਰੁਸਤੀ ਵਾਸਤੇ ਅਤੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਵਾਸਤੇ ਅਤੇ ਚੜ੍ਹਦੀ ਕਲਾ ਵਾਸਤੇ ਅਤੇ ਉਹਨਾਂ ਦੀ ਜੋ ਪੋਤਰੀ ਨੇਹਾ ਬਾਹਰ ਗਈ, ਉਹਨਾਂ ਦੇ ਪੁੱਤਰ ਭਾਈ ਦਵਿੰਦਰ ਸਿੰਘ ਜੀ ਜੋ ਕਿ ਵਿਦੇਸ਼ਾਂ ਦੇ ਵਿੱਚ ਗਏ ਹਨ ਅਤੇ ਉਹਨਾਂ ਦਾ ਇੱਕ ਛੋਟਾ ਲੜਕਾ ਜਸਵਿੰਦਰ ਸਿੰਘ ਜੋ ਕਿ ਪੰਚ ਬਣਿਆ ਅਤੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਉਹਨਾਂ ਦੇ ਆਗਮਨ ਉੱਪਰ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਗੁਰਮੁਖ ਪਰਿਵਾਰ ਨੇ ਸਤਿਗੁਰਾਂ ਦਾ ਸਵਾਰ ਆਪਣੇ ਗ੍ਰਹਿ ਵਿਖੇ ਲਿਆ ਕੇ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾਂ ਕੇ ਮਨ ਵਿਸਰਾਮ ਦੇ ਜਾਪ ਆਰੰਭ ਕਰਵਾਏ। ਪ੍ਰਭਾਤ ਫੇਰੀ ਦੀਆਂ ਸੰਗਤਾਂ ਨੂੰ ਆਪਣੇ ਗ੍ਰਹਿ ਵਿਖੇ ਬੁਲਾ ਕੇ ਸ਼ਬਦ ਚੌਂਕੀ ਲਗਵਾਈ। ਸਤਿਗੁਰੂ ਜੀ ਇਸ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਜੀ। ਗੁਰਮੁਖ ਪਰਿਵਾਰ ਨੇ ਗੁਰੂ ਘਰ ਵਾਸਤੇ ਮਾਇਆ ਸੇਵਾ ਕੀਤੀ। ਗੁਰੂ ਘਰ ਦੀ ਬਖਸ਼ਿਸ਼ ਉਹਨਾਂ ਨੂੰ ਸਰੋਪਾ ਦੇਣਾ ਮੈਂ ਗੁਰੂ ਘਰ ਦੇ ਪ੍ਰਧਾਨ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਗੁਰੂ ਘਰ ਦੀ ਬਖਸ਼ਿਸ਼ ਉਹਨਾਂ ਨੂੰ ਸਰੋਪਾ ਦੇਣ ਦੀ ਕਿਰਪਾ ਕਰਨ ਜੀ।
ਸੋ ਨਿਰਭੈ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸ੍ਰੀ ਰਵਿਦਾਸ
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਰਭੈ ਸ੍ਰੀ ਰਵਿਦਾਸ ਮਹਾਰਾਜ।
ਮਹਾਰਾਜ ਕੀ ਜੈ। ਜਸਕਰਨ ਸਿੰਘ son of Inderjit ਜਸਕਰਨ ਸਿੰਘ son of Inderjit Singh, ਗੁਰੂ ਘਰ ਦੀ ਗੁਰੂ ਪਾਲਣ ਦੀ ਕਿਰਪਾ ਕਰਨ ਜੀ।
ਲਿਆਓ, ਦੇਖ ਲਿਓ।
ਬੋਲੇ ਸੋ
ਸੋਹਣਿਆ ਸਤਿ ਸ੍ਰੀ ਅਕਾਲ।
ਕਿੱਦਾਂ ਜੀ ਪੰਚ ਸਾਹਿਬ ਆ। ਬੋਲੇ ਸੋ ਨਿਰਭੈ
ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰੂ ਮਹਾਰਾਜ ਦੀ ਬੈਠੀ ਹੋਈ ਸਾਰੀ ਸੰਗਤ ਨੂੰ ਪਹਿਲਾਂ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਜੀ। ਤੇ ਇੱਕ ਛੋਟੀ ਜਿਹੀ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨੀ ਸੀਗੀ ਕਿ ਕੱਲ੍ਹ ਮੇਰਾ ਗਾਇਆ ਹੋਇਆ ਸ਼ਬਦ ਜਿੰਨਾ ਚਿਰ ਸਾਢੇ ਪੰਜ ਵਜੇ YouTube channel Garry ਸਾਹਿਬ ਵਾਈਬਸ ਤੇ ਆ ਰਿਹਾ, ਸੋ ਸਾਰੇ ਜਾਣੇ ਸੁਣਿਓ ਤੇ ਆਪਣੇ ਛੋਟੇ ਬੱਚੇ ਨੂੰ ਪਿਆਰ ਦਿਓ। ਸਾਢੇ ਪੰਜ ਵਜੇ YouTube channel Garry ਸਾਹਿਬ ਵਾਈਬਸ ਤੇ ਜਿੰਨਾ ਚਿਰ ਸ਼ਬਦ ਦਾ ਨਾਮ ਆ, ਤੇ ਸਾਰੇ ਜਾਣੇ ਸੁਣਿਓ, ਸ਼ੇਅਰ ਜ਼ਰੂਰ ਕਰਿਓ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਮਾਸਟਰ ਗੁਰਦਿਆਲ ਸਿੰਘ ਪੰਡੋਈ ਨਿੱਜਰਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਅੱਜ ਆਪਣੇ ਗ੍ਰਹਿ ਵਿਖੇ ਪ੍ਰਭਾਤ ਫੇਰੀ ਦੀ ਫੇਰੀ ਪਵਾਈ ਹੈ ਅਤੇ ਨਾਲ ਹੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਸਨ ਆਪਣੇ ਪਰਿਵਾਰ ਦੀ ਤੰਦਰੁਸਤੀ ਵਾਸਤੇ ਅਤੇ ਬੱਚਿਆਂ ਦੀ ਤੰਦਰੁਸਤੀ ਵਾਸਤੇ। ਸਾਰਾ ਸਾਰੇ ਆਪਣੇ ਨਗਰ ਵਾਸੀਆਂ ਨੂੰ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸਾਰਿਆਂ ਦੀ ਤੰਦਰੁਸਤੀ ਮੰਗਦਾ।